ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਜਲੰਧਰ ਦੇ ਮਸ਼ਹੂਰ ਕੁੱਲੜ ਪੀਜ਼ਾ ਕਪਲ ਦਾ ਮਾਮਲਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਦੱਸ ਦਈਏ ਕਿ ਆਏ ਦਿਨ ਜਿੱਥੇ ਇਸ ਮਾਮਲੇ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਹੋਏ ਹਨ, ਉੱਥੇ ਹੀ ਇਸ ਮਾਮਲੇ ਦੇ ਵਿੱਚ ਹੁਣ ਇੱਕ ਵਾਰ ਫਿਰ ਤੋਂ ਇੱਕ ਮਹਿਲਾ ਵਨੀਤ ਕੌਰ ਦੇ ਵੱਲੋਂ ਹੰਗਾਮਾ ਕੀਤਾ ਗਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇਸ ਮਹਿਲਾ ਵਨੀਤ ਕੌਰ ਦੇ ਵੱਲੋਂ ਕੁੱਲੜ ਪੀਜ਼ਾ ਕਪਲ ਦੀ ਦੁਕਾਨ ਦੇ ਬਾਹਰ ਹੰਗਾਮਾ ਕੀਤਾ ਗਿਆ ਸੀ ਅਤੇ ਅੰਕੁਰ ਨਰੂਲਾ, ਜੋ ਕਿ ਪਾਸਟਰ ਹੈ, ਉਸ ਦੇ ਖਿਲਾਫ ਵੀ ਆਪਣਾ ਗੁੱਸਾ ਜ਼ਾਹਰ ਕੀਤਾ ਸੀ। ਇਸ ਮਹਿਲਾ ਦਾ ਕਹਿਣਾ ਹੈ ਕਿ ਕੁੱਲੜ ਪੀਜ਼ਾ ਕਪਲ ਦੀ ਮਾਤਾ ਨੇ ਜੋ ਬਿਆਨ ਦਿੱਤਾ ਹੈ ਉਹ ਬਹੁਤ ਗਲਤ ਹੈ। ਕੁੱਲੜ ਪੀਜ਼ਾ ਕਪਲ ਦੀ ਮਾਤਾ ਦਾ ਕਹਿਣਾ ਸੀ ਕਿ ਸੱਤਰ ਫੀਸਦੀ ਮਹਿਲਾਵਾਂ ਆਪਣੇ ਪਤੀਆਂ ਦੇ ਨਾਲ ਅਜਿਹਾ ਹੀ ਕਰਦੀਆਂ ਹਨ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਉਂਦੀ ਹੋਈ ਵਨੀਤ ਕੌਰ ਨਾਮ ਦੀ ਮਹਿਲਾ ਦੇ ਵੱਲੋਂ ਇਹਨਾਂ ਦੀ ਦੁਕਾਨ ਦੇ ਬਾਹਰ ਜੰਮ ਕੇ ਹੰਗਾਮਾ ਕੀਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੀ ਮੰਗ ਆਖੀ ਗਈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਨ ਦੀ ਗੱਲ ਆਖੀ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਇਹ ਸਾਹਮਣੇ ਆਇਆ ਹੈ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਦੋਂ ਕਾਰਵਾਈ ਨਹੀਂ ਕੀਤੀ ਗਈ ਤਾਂ ਮਹਿਲਾ ਵਨੀਤ ਕੌਰ ਦੇ ਵੱਲੋਂ ਅੱਜ ਜਲੰਧਰ ਦੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਸ ਦਾ ਕਹਿਣਾ ਹੈ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ ਅਤੇ ਇਸ ਮਾਮਲੇ ਨੂੰ ਹੁਣ ਉਸ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਿਆ। ਉਸ ਦਾ ਕਹਿਣਾ ਹੈ ਕਿ ਚਾਰ ਦਿਨ ਪਹਿਲਾਂ ਜਦੋਂ ਉਸ ਨੇ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੀ ਮੰਗ ਆਖੀ ਸੀ ਤਾਂ ਉਸ ਵਕਤ ਪੁਲਿਸ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ ਸੀ, ਪਰ ਅੱਜ ਚਾਰ ਦਿਨ ਹੋ ਗਏ ਹਨ, ਕੋਈ ਕਾਰਵਾਈ ਨਹੀਂ ਹੋਈ, ਜਿਸ ਤੋਂ ਬਾਅਦ ਉਹ ਮੁੜ ਤੋਂ ਇਸ ਮਸ਼ਹੂਰ ਜੋੜੇ ਦੇ ਖਿਲਾਫ ਪ੍ਰਦਰਸ਼ਨ ਤੇ ਬੈਠੀ ਹੈ ਅਤੇ ਕਾਰਵਾਈ ਦੀ ਮੰਗ ਕਰ ਰਹੀ ਹੈ।
ਮਾਮਲਾ ਕੀ ਹੈ ਜੀ?
ਮਾਮਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, KullhadPizza ਕਪਲ।
ਨਹੀਂ, ਅੱਜ ਇੱਥੇ ਆਉਣ ਦਾ ਕੀ ਕਾਰਨ ਹੈ ਜੀ ਤੁਹਾਡਾ?
ਮੈਂ ਇਹਨਾਂ ਨੂੰ ਵਾਰਨਿੰਗ ਦਿੱਤੀ ਸੀਗੀ, ਚਾਰ ਦਿਨ ਬਾਅਦ ਧਰਨਾ ਲੱਗੂਗਾ ਔਰ ਇਹ ਲੋਕ ਮੈਨੂੰ ਰੋਕ ਨਹੀਂ ਸਕਦੇ, ਵਿਦ ਪਰਮਿਸ਼ਨ ਖੜੀ ਹਾਂ ਮੈਂ, ਠੀਕ ਹੈ।
ਅੱਛਾ
ਡੀਸੀ ਸਾਹਿਬ ਦੀ ਅਨਪੜ੍ਹਤਾ, ਮੈਂ ਤੁਹਾਨੂੰ ਵੀਰ ਭਰਾਓ ਜੀ ਤੁਸੀਂ ਹੈਗੇ ਨਾ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲਦੀ ਹਾਂ, ਠੀਕ ਹੈ। ਦੇਖੋ ਤੁਸੀਂ, ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਹੈ, ਠੀਕ ਹੈ। ਮੇਰੇ ਅਕਾਊਂਟ ਦੀ ਡਿਟੇਲ ਸਾਰਾ ਕੁਝ ਅੰਦਰ ਹੈ, ਜੇ ਮੈਂ ਵਿਊਜ਼ ਵਾਸਤੇ ਆ, ਅਕਾਊਂਟਸ ਵਾਸਤੇ ਸਾਰਾ ਕੁਝ, ਮੈਨੂੰ ਬੋਲ ਕੇ ਫਾਇਦਾ ਨਹੀਂ, ਠੀਕ ਹੈ ਨਾ। ਮੇਰੀ ਵੱਧ ਤੋਂ ਵੱਧ ਜੇ ਤੁਹਾਨੂੰ ਮੇਰੇ 'ਚ ਸੱਚਾਈ ਇੱਕ ਪਰਸੈਂਟ ਵੀ ਲੱਗਦੀ, ਇਹਨੂੰ ਪਹੁੰਚਾਇਆ ਜਾਵੇ ਮੇਰੇ ਵੀਰ ਭਰਾ ਬਣ ਕੇ, ਠੀਕ ਹੈ ਨਾ। ਬਾਕੀ ਜੋ ਮੇਰਾ ਕਰਨਾ ਹੈ ਉਹ ਤੁਸੀਂ ਕਰ ਸਕਦੇ ਆ। ਬਾਕੀ ਅੱਜ ਦਾ ਮੁੱਦਾ ਜਿਹੜਾ ਹੈਗਾ ਏ, ਮੈਂ ਭੁੱਖ ਹੜਤਾਲ 'ਚ ਬਹਿ ਚੁੱਕੀ ਆ, ਆ ਆ ਮੁੱਦਾ।
ਜੀ। ਸੋ ਦੇਖ ਸਕਦੇ ਹੋ ਕਿ ਭੁੱਖ ਹੜਤਾਲ ਤੇ ਬਹਿ ਗਏ ਨੇ ਜਲੰਧਰ ਦੇ ਵਿੱਚ।
ਮੰਗ ਕੀਤੀ ਜਾ ਰਹੀ ਕੁੱਲੜ ਪੀਜ਼ਾ ਬਾਬਾ ਅੰਕੁਰ ਨਰੂਲਾ, ਐਮੀ ਵਿਰਕ ਤੇ ਐਫ I R ਦਰਜ ਹੋਵੇ ਤੇ ਸੱਤਰ ਪਰਸੈਂਟ ਮਹਿਲਾਵਾਂ ਅਸ਼ਲੀਲ ਵੀਡੀਓ ਬਣਾ।
ਸੋ ਅੰਕੁਰ ਨਰੂਲਾ ਔਰ ਕੁੱਲੜ ਪੀਜ਼ਾ ਤੇ ਐਮੀ ਵਿਰਕ ਤੇ ਜਿਹੜੀ ਐਫ I R ਦੀ ਮੰਗ ਕਰ ਰਹੇ ਆ। ਸੋ ਦੇਖ ਸਕਦੇ ਹੋ ਜੀ ਥਾਣੇ ਜਾ ਕੇ।
ਪਹਿਲੀ ਗੱਲ ਤਾਂ ਭਾਜੀ ਉਹਨਾਂ ਨੇ ਫਾਰਮੈਲਿਟੀ ਕੀਤੀ ਸੀ, ਠੀਕ ਹੈ, ਕਿਉਂਕਿ ਮੈਂ ਪਹਿਲੇ ਹੀ ਹਰ ਜਗ੍ਹਾ ਜਿੱਥੇ ਮੈਂ ਬਹਿੰਦੀ ਉੱਥੇ ਪਰਮਿਸ਼ਨ ਲੈ ਕੇ ਬਹਿੰਦੀ ਹਾਂ।
ਜੀ।
ਆਮ ਐਨ ਐਜੂਕੇਟਿਡ ਗਰਲ, ਠੀਕ ਹੈ, ਪਹਿਲੀ ਗੱਲ। ਤੇ ਬਾਕੀ ਮੈਂ ਇੱਕ ਸਫਰਰ ਆ, ਠੀਕ ਹੈ ਨਾ। ਮੈਨੂੰ ਇਹ ਲੋਕ ਤੰਗ ਬਹੁਤ ਕਰ ਰਹੇ ਆ ਕਿ ਮੈਂ ਮਰ ਜਾਵਾਂ। ਗੁੰਡਿਆਂ ਦੀ ਮੈਨੂੰ ਗੁੰਡੇ ਭੇਜੇ ਹੋਏ ਆ ਮੇਰੇ ਮੇਰੇ ਪਿੱਛੇ। ਮੇਰੇ ਕੋਲ ਸਾਰੀ ਡਿਟੇਲਸ ਜਾਂ ਕਾਲ ਰਿਕਾਰਡਿੰਗਸ ਹੈ, ਸਾਰਾ ਕੁਝ ਹੈਗਾ, ਤਾਂ ਕਿ ਮੈਂ ਆਪਣਾ ਮੂੰਹ ਬੰਦ ਕਰ ਲਾਂ।
ਜੀ ਜੀ
ਮੈਂ ਇਹਨਾਂ ਨੂੰ ਛੱਡਣਾ ਨਹੀਂ ਹੈ ਹੁਣ, ਠੀਕ ਹੈ।
ਹੂੰ
ਬਾਕੀ ਗੱਲ ਆ, ਰੋਜ਼-ਰੋਜ਼ ਦੇ ਮਰਨ ਨਾਲੋਂ ਚੰਗਾ ਇੱਕ ਦਿਨ ਮਰ ਜਾਵਾਂ, ਠੀਕ ਹੈ, ਕਿਉਂਕਿ ਮੈਨੂੰ ਪਤਾ ਹੈ ਭਾਜੀ ਇੱਥੇ ਸਭ ਕੁਝ ਬੇਕਾਰ ਆ। ਇੱਥੇ ਆ ਕੇ ਇਹ ਆਫਿਸ ਏਦਾਂ ਹੀ ਬਣੇ ਹੋਏ ਆ। ਪਹਿਲੀ ਗੱਲ ਹੈ ਡੀਸੀ ਸਾਹਿਬ ਦੀ ਅਨਪੜ੍ਹਤਾ ਦੇਖੋ, ਠੀਕ ਹੈ। ਮੈਂ ਭੁੱਖ ਹੜਤਾਲ ਦੀ ਮੰਗ ਕੀਤੀ, ਮੈਂ ਤੁਹਾਨੂੰ ਹੁਣੀ ਲੈਟਰ ਦਿਖਾਣ ਦੀ ਆ, ਠੀਕ ਹੈ ਨਾ? ਉੱਥੇ ਮਾਰਕਿੰਗ ਨਹੀਂ ਹੋਣੀ ਚਾਹੀਦੀ। ਰੂਹ ਕੰਬ ਜਾਂਦੀ ਜਦੋਂ ਕਿਸੇ ਦੀ ਧੀ ਭੈਣ ਜੇ ਬਾਲ ਬੱਚੇ ਵਾਲੀ ਔਰਤ ਨਾ ਭੁੱਖ ਹੜਤਾਲ 'ਚ ਬੈਠੇ।
ਹੂੰ।
ਪਰ ਇਹਨਾਂ ਦੀ ਇਹਨਾਂ ਦੀ ਸ਼ਰਮ ਨੂੰ ਨਾ ਮੈਨੂੰ ਜੁੱਤੀ ਮਾਰਨ ਦਾ ਮਨ ਕਰਦਾ। ਇਹ ਕਿੱਦਾਂ ਦੇ ਲੋਕ ਆ, ਇਹ ਬੇਗੈਰਤ ਇਨਸਾਨ ਆ, ਠੀਕ ਹੈ? ਤੇ
ਨਹੀਂ, ਤੁਹਾਨੂੰ ਕੋਈ ਜਿੱਦਾਂ ਤੁਸੀਂ ਇੱਥੇ ਆਉਂਦੇ ਹੋ, ਕਿਸੇ ਸੀਨੀਅਰ ਅਧਿਕਾਰੀ ਨੂੰ ਮਿਲਦੇ ਹੋ, ਉਹਨਾਂ ਵੱਲੋਂ ਵੀ ਤੁਹਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ?
ਭਾਜੀ, ਮੇਰੀ ਮਾਰਕਿੰਗ ਨਹੀਂ ਹੁੰਦੀ ਅੱਜ ਤੱਕ। ਮੇਰੀ ਕੰਪਲੇਨ ਜੁਲਾਈ ਮਹੀਨੇ ਤੋਂ ਨਾ ਤੁਹਾਨੂੰ ਮੇਰੀ ਕਾਨਫਰੰਸਾਂ ਚੱਲਦੀ ਸੀ। ਰਮਨਦੀਪ ਨੂੰ ਮਿ- ਬੁਲਾਇਆ ਮੇਰੀ ਕਾਨਫਰੰਸ 'ਚ, ਅੰਕੁਰ ਨਿਰੂਲਾ ਨੇ, ਬਾਬੇ ਨੇ ਮੇਰੀ ਕਾਨਫਰੰਸ ਬੰਦ ਕਰਵਾ ਦਿੱਤੀ।
ਅੱਛਾ ਜੀ।
ਠੀਕ ਹੈ? ਮੈਂ ਕਿਸੇ ਕੌ- ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਮੀਡੀਆ ਦੇ ਖਿਲਾਫ ਨਹੀਂ ਆ, ਪਰ ਕੁਝ ਜਿਹੜੇ ਰਾਜੇਸ਼ ਥਾਪਾ ਕਰਕੇ ਕੁਝ ਹੈਗੇ ਘਿਨੌਣੇ ਸ਼ਖਸ, ਉਹਨਾਂ ਦੀ ਰਿਕਾਰਡਿੰਗਾਂ ਸੁਣੋ ਤੁਸੀਂ ਜਰਾ, ਠੀਕ ਹੈ?
ਹੂੰ।
ਕੁਝ ਇਦਾਂ ਦੇ ਸ਼ਖਸ ਆ ਜਿਹੜੇ ਕਿ ਆਪਣੇ ਆਪ ਨੂੰ ਠੇਕੇਦਾਰ ਦੱਸਦੇ ਆ, ਆਪਣੇ ਆਪ ਨੂੰ ਮਾਲਿਕ ਦੱਸਦੇ ਆ ਪ੍ਰੈਸ ਕਲੱਬ ਦਾ, ਠੀਕ ਹੈ? ਉਹਨਾਂ ਨੇ ਮੇਰੇ ਨਾਲ ਕੀ ਕੀਤਾ? ਉਹਨਾਂ ਨੇ ਮੇ- ਜਦ ਕਿ ਮੇਰਾ ਕੋਈ ਗੁਨਾਹ ਨਹੀਂ ਸੀ, ਮੈਂ ਇੱਕ ਸੱਚਾਈ ਦੱਸਣ ਡਈ ਸੀ ਮੀਡੀਆ 'ਚ, ਇਹਨਾਂ ਨੇ ਮੇਰੀ ਆਵਾਜ਼ ਨੂੰ ਉੱਥੇ ਬੰਦ ਕਰਾਤਾ, ਠੀਕ ਹੈ ਨਾ? ਬਹੁਤ ਕੁਝ ਇਹਨਾਂ ਨੇ ਕੀਤਾ, ਕੀ ਕਵਾਂ, ਅੱਕ ਕੇ ਅੱਜ ਭਾਜੀ ਮੈਂ ਅੱਜ ਫੈਸਲਾ ਲੈ ਲਿਆ।
ਤੇ ਇਹ ਕਿੰਨੀ ਦੇਰ ਦੀ ਹੜਤਾਲ ਸੀ ਇੱਥੇ ਖੜੇ ਹੋ?
ਕਿੱਥੇ?
ਇੱਥੇ ਇਹ ਜਿਹੜੀ ਭੁੱਖ ਹੜਤਾਲ ਆ।
ਇਹ ਭਾਜੀ ਇਹ ਸਾਰੀ ਉਮਰ ਦੀ ਆ। ਹੁਣ ਜਿੰਨੇ ਦਿਨ ਮੈਂ ਜੀ- ਜੀਣਾ, ਵੱਧ ਤੋਂ ਵੱਧ ਕਿੰਨੇ ਕੇ ਦਿਨ ਜੀ ਲੂੰਗੀ ਇੱਦਾਂ? ਤਿੰਨ ਦਿਨ, ਚਾਰ ਦਿਨ, ਕਿਉਂਕਿ ਇੱਕ ਕੁੜੀ ਦੀ ਕੈਪੈਸਿਟੀ ਹੁੰਦੀ ਹੈ, ਠੀਕ ਹੈ ਨਾ? ਦੋ ਬੱਚਿਆਂ ਦੀ ਮਾਂ ਹੈ ਭਾਜੀ, ਤੇ ਠੀਕ ਹੈ ਨਾ?
ਜੀ।
ਬਾਕੀ ਮੈਨੂੰ
ਨਹੀਂ, ਇਸ ਇਸ ਭੁੱਖ ਹੜਤਾਲ 'ਚ ਤੁਹਾਡੇ ਨਾਲ ਹੋਰ ਵੀ ਕੋਈ ਬੈਠੀ ਸੰਸਥਾ ਜਾਂ ਕੋਈ ਬੈਠਾ, ਤੁਸੀਂ ਇਕੱਲੇ ਹੀ ਬੈਠੇ ਹੋ?
ਭਾਜੀ, ਪਹਿਲੀ ਗੱਲ ਤਾਂ ਮੈਂ ਅੱਜ ਕਲੀਅਰ ਕਰਨਾ ਚਾਹੁੰਦੀ ਹਾਂ, ਮੈਨੂੰ ਕੋ ਪਿੱਛੇ ਜੇ ਸ਼ਿਵ ਸੈਨਾ ਨਾਲ ਦੇਖਿਆ ਗਿਆ, ਠੀਕ ਹੈ ਨਾ? ਮੈਂ ਉਹਨਾਂ ਨੂੰ ਦੱਸਣਾ, ਕਵਰ ਕਰਨਾ ਚਾਹੁੰਦੀ, ਮੇਰਾ ਨਰਿੰਦਰ ਥਾਪਰ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ। ਨਰਿੰਦਰ ਥਾਪਰ ਨੇ ਪਹਿ- ਨੇ ਮੈਨੂੰ ਅਪਰੋਚ ਕੀਤਾ ਸੀ, ਮੈਂ ਉਹਨੂੰ ਜੁਆਇਨ ਨਹੀਂ ਕੀਤਾ ਸੀ।
ਹੂੰ
ਉਹਨੇ ਮੈਨੂੰ ਅਪਰੋਚ ਕੀਤਾ ਸੀ ਜਦੋਂ ਮੇਰੀ ਆਵਾਜ਼, ਕਿਉਂਕਿ ਸਭ ਨੂੰ ਪਤਾ ਵਾਟ I am, ਠੀਕ ਹੈ? ਸਭ ਨੂੰ ਪਤਾ ਹੈ ਕਿ ਕੋਈ ਹੈਸੀਅਤ ਵਾਲਾ ਬੰਦਾ ਹੀ ਇੰਨਾ ਬੋਲ ਸਕਦਾ, ਠੀਕ ਹੈ ਨਾ?
ਹੂੰ
ਨਰਿੰਦਰ ਥਾਪਰ ਨੇ ਮੈਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਮੈਂ ਤੇਰੇ ਪੇਪਰ ਹਾਈ ਕੋਰਟ 'ਚ ਲਗਾਉਂਗਾ, ਕਿਉਂਕਿ ਮੇਰੀ ਉਨੀ ਹੈਸੀਅਤ ਨਹੀਂ ਸੀ। ਕਿਉਂਕਿ ਮੈਂ ਸੁਣਿਆ ਹੋਇਆ ਹਾਈ ਕੋਰਟ ਦੇ ਜੱਜ ਵੀ ਜਿਹੜੇ ਆ ਨਾ, ਫੋਰ ਐਗਜ਼ਾਮਪਲ ਰਾਜਵੀਰ ਸ਼ਰਾਵਤ, ਰਾਜਵੀਰ ਸ਼ਰਾਵਤ ਜਿਹੜਾ ਹਾਈ ਕੋਰਟ ਦਾ ਜੱਜ ਹੈ ਨਾ, ਚੰਡੀਗੜ੍ਹ ਹਾਈ ਕੋਰਟ ਦਾ, ਉਹ ਵਿਕਾਊ ਹੈ, ਬਾਬੇ ਦੇ ਅਨੁ- ਅਨੁਸਾਰ ਚੱਲਦਾ, ਬਾਬਾ ਅੰਕੁਰ ਨਿਰੂਲਾ ਦੇ। ਹੋਰ ਦੱਸਾਂ, ਦਿੱਲੀ ਹਾਈ ਕੋਰਟ ਦਾ ਜਿਹੜਾ ਤਲਵੰਤ ਸਿੰਘ ਆ, ਕਿਉਂਕਿ ਮੈਂ ਹੀ ਇਕੱਲਾ ਵਿਕਟਿਮ ਨਹੀਂ ਆ, ਮੈਂ ਇਕੱਲਾ ਵਿਕਟਿਮ ਨਹੀਂ ਆ, ਹੋਰ ਵੀ ਵਾਧੂ ਆ ਜਿਨ੍ਹਾਂ ਨਾਲ ਬਾਬਾ ਅੰਕੁਰ ਨਿਰੂਲਾ ਨੇ ਨਜਾਇਜ਼ ਕੀਤੀ ਆ, ਨਜਾਇਜ਼ ਪਰਚੇ ਦਵਾਏ, ਠੀਕ ਹੈ ਭਾਜੀ?
ਹੂੰ।
ਬਹੁਤ ਨਾਟਕ ਕੀਤਾ ਇਹਨਾਂ ਨੇ।
ਮੈਡਮ, ਉਸ ਦਿਨ ਵੀ ਤੁਹਾਨੂੰ ਮਤਲਬ ਇੰਨਾ ਕੁ ਪੁਲਿਸ ਤੇ ਡੰਡਾ ਚੜ ਗਿਆ ਸੀ ਜਿਹੜਾ ਤੁਹਾਨੂੰ ਉਸ ਦਿਨ ਚੱਕ ਕੇ ਜਿਹੜੀ ਪੁਲਿਸ ਲੈ ਕੇ ਗਈ ਹੈ, ਜਦੋਂ ਤੁਸੀਂ ਪ੍ਰੋਟੈਸਟ ਕਰ ਰਹੇ ਸੀਗੇ?
ਭਾਜੀ, ਤੁਹਾਨੂੰ ਲੱਗਦਾ ਮੈਨੂੰ ਕੋਈ ਡੰਡਾ? ਹੁਣ ਅੱਜ ਕਿਉਂ ਨਹੀਂ ਡੰਡਾ ਆਉਣ?
ਨਹੀਂ, ਤੁਹਾਨੂੰ ਨਹੀਂ ਡੰਡਾ, ਪੁਲਿਸ ਨੂੰ ਡੰਡਾ ਸੀ ਮੈਂ ਕਿਹਾ।
ਅਰੇ ਭਾਜੀ, ਇਹਨਾਂ ਦੇ ਡੰਡੇ, ਇਹਨਾਂ ਨੂੰ ਤਾਂ ਪੁੱਠੀ ਟੰਗਣ ਵਾਲਾ। ਮੈਂ ਤਾਂ ਦੋ ਡਿਵੀਜ਼ਨ ਨੰਬਰ ਚਾਰ 'ਚ ਵੀ ਧਰਨਾ ਦਿੱਤਾ ਸੀ
ਜੀ। ਪਰ ਫਿਰ ਵੀ ਤੁਹਾਡਾ ਮਸਲਾ ਨਹੀਂ ਨਾ ਹੱਲ ਹੋਇਆ, ਕਿਉਂਕਿ ਧਰਨਾ ਤੁਸੀਂ ਦਿੱਤਾ, ਪ੍ਰੋਟੈਸਟ ਕੀਤਾ।
ਹਾਂ
ਕਹਿਣ ਦਾ ਮਤਲਬ ਇਹ ਹੈ ਸੁਣਵਾਈ ਤੁਹਾਡੀ, ਤੁਸੀਂ ਕਹਿੰਦੇ ਲੰਬੇ ਸਮੇਂ ਤੋਂ ਕਾਨਫਰੰਸ ਵੀ ਹੋ ਰਹੀਆਂ, ਕੰਪਲੇਂਟਾਂ ਵੀ ਚੱਲ ਰਹੀਆਂ, ਪਰ ਪੁਲਿਸ।
ਹਾਂਜੀ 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 ਮੈਂ ਤਾਂ ਨਹੀਂ ਆਂਦੀ। ਹੂੰ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਜਲੰਧਰ ਦੇ ਮਸ਼ਹੂਰ ਕੁੱਲੜ ਪੀਜ਼ਾ ਕਪਲ ਦਾ ਮਾਮਲਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਦੱਸ ਦਈਏ ਕਿ ਆਏ ਦਿਨ ਜਿੱਥੇ ਇਸ ਮਾਮਲੇ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਹੋਏ ਹਨ, ਉੱਥੇ ਹੀ ਇਸ ਮਾਮਲੇ ਦੇ ਵਿੱਚ ਹੁਣ ਇੱਕ ਵਾਰ ਫਿਰ ਤੋਂ ਇੱਕ ਮਹਿਲਾ ਵਨੀਤ ਕੌਰ ਦੇ ਵੱਲੋਂ ਹੰਗਾਮਾ ਕੀਤਾ ਗਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇਸ ਮਹਿਲਾ ਵਨੀਤ ਕੌਰ ਦੇ ਵੱਲੋਂ ਕੁੱਲੜ ਪੀਜ਼ਾ ਕਪਲ ਦੀ ਦੁਕਾਨ ਦੇ ਬਾਹਰ ਹੰਗਾਮਾ ਕੀਤਾ ਗਿਆ ਸੀ ਅਤੇ ਅੰਕੁਰ ਨਰੂਲਾ, ਜੋ ਕਿ ਪਾਸਟਰ ਹੈ, ਉਸ ਦੇ ਖਿਲਾਫ ਵੀ ਆਪਣਾ ਗੁੱਸਾ ਜ਼ਾਹਰ ਕੀਤਾ ਸੀ। ਇਸ ਮਹਿਲਾ ਦਾ ਕਹਿਣਾ ਹੈ ਕਿ ਕੁੱਲੜ ਪੀਜ਼ਾ ਕਪਲ ਦੀ ਮਾਤਾ ਨੇ ਜੋ ਬਿਆਨ ਦਿੱਤਾ ਹੈ ਉਹ ਬਹੁਤ ਗਲਤ ਹੈ। ਕੁੱਲੜ ਪੀਜ਼ਾ ਕਪਲ ਦੀ ਮਾਤਾ ਦਾ ਕਹਿਣਾ ਸੀ ਕਿ ਸੱਤਰ ਫੀਸਦੀ ਮਹਿਲਾਵਾਂ ਆਪਣੇ ਪਤੀਆਂ ਦੇ ਨਾਲ ਅਜਿਹਾ ਹੀ ਕਰਦੀਆਂ ਹਨ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਉਂਦੀ ਹੋਈ ਵਨੀਤ ਕੌਰ ਨਾਮ ਦੀ ਮਹਿਲਾ ਦੇ ਵੱਲੋਂ ਇਹਨਾਂ ਦੀ ਦੁਕਾਨ ਦੇ ਬਾਹਰ ਜੰਮ ਕੇ ਹੰਗਾਮਾ ਕੀਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੀ ਮੰਗ ਆਖੀ ਗਈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਨ ਦੀ ਗੱਲ ਆਖੀ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਇਹ ਸਾਹਮਣੇ ਆਇਆ ਹੈ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਦੋਂ ਕਾਰਵਾਈ ਨਹੀਂ ਕੀਤੀ ਗਈ ਤਾਂ ਮਹਿਲਾ ਵਨੀਤ ਕੌਰ ਦੇ ਵੱਲੋਂ ਅੱਜ ਜਲੰਧਰ ਦੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਸ ਦਾ ਕਹਿਣਾ ਹੈ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ ਅਤੇ ਇਸ ਮਾਮਲੇ ਨੂੰ ਹੁਣ ਉਸ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਿਆ। ਉਸ ਦਾ ਕਹਿਣਾ ਹੈ ਕਿ ਚਾਰ ਦਿਨ ਪਹਿਲਾਂ ਜਦੋਂ ਉਸ ਨੇ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੀ ਮੰਗ ਆਖੀ ਸੀ ਤਾਂ ਉਸ ਵਕਤ ਪੁਲਿਸ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ ਸੀ, ਪਰ ਅੱਜ ਚਾਰ ਦਿਨ ਹੋ ਗਏ ਹਨ, ਕੋਈ ਕਾਰਵਾਈ ਨਹੀਂ ਹੋਈ, ਜਿਸ ਤੋਂ ਬਾਅਦ ਉਹ ਮੁੜ ਤੋਂ ਇਸ ਮਸ਼ਹੂਰ ਜੋੜੇ ਦੇ ਖਿਲਾਫ ਪ੍ਰਦਰਸ਼ਨ ਤੇ ਬੈਠੀ ਹੈ ਅਤੇ ਕਾਰਵਾਈ ਦੀ ਮੰਗ ਕਰ ਰਹੀ ਹੈ।
ਮਾਮਲਾ ਕੀ ਹੈ ਜੀ?
ਮਾਮਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੁੱਲੜ ਪੀਜ਼ਾ ਕਪਲ।
ਪੁੱਛਾਂਗੇ ਕਿ ਕੀ ਕਾਰਨ ਹੈ।
ਨਹੀਂ, ਅੱਜ ਇੱਥੇ ਆਉਣ ਦਾ ਕੀ ਕਾਰਨ ਹੈ ਜੀ ਤੁਹਾਡਾ?
ਮੈਂ ਇਹਨਾਂ ਨੂੰ ਵਾਰਨਿੰਗ ਦਿੱਤੀ ਸੀਗੀ, ਚਾਰ ਦਿਨ ਬਾਅਦ ਧਰਨਾ ਲੱਗੂਗਾ ਔਰ ਇਹ ਲੋਕ ਮੈਨੂੰ ਰੋਕ ਨਹੀਂ ਸਕਦੇ, ਵਿਦ ਪਰਮਿਸ਼ਨ ਖੜੀ ਹਾਂ ਮੈਂ, ਠੀਕ ਹੈ।
ਅੱਛਾ
ਡੀਸੀ ਸਾਹਿਬ ਦੀ ਅਨਪੜ੍ਹਤਾ ਮੈਂ ਤੁਹਾਨੂੰ ਵੀਰ ਭਰਾਓ ਜੀ ਤੁਸੀਂ ਹੈਗੇ ਨਾ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੋਲਦੀ ਹਾਂ, ਠੀਕ ਹੈ। ਦੇਖੋ ਤੁਸੀਂ, ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਹੈ, ਠੀਕ ਹੈ। ਮੇਰੇ ਅਕਾਊਂਟ ਦੀ ਡਿਟੇਲ ਸਾਰਾ ਕੁਝ ਅੰਦਰ ਹੈ, ਜੇ ਮੈਂ ਵਿਊਜ਼ ਵਾਸਤੇ ਆ, ਅਕਾਊਂਟਸ ਵਾਸਤੇ ਸਾਰਾ ਕੁਝ, ਮੈਨੂੰ ਬੋਲ ਕੇ ਫਾਇਦਾ ਨਹੀਂ, ਠੀਕ ਹੈ ਨਾ। ਮੇਰੀ ਵੱਧ ਤੋਂ ਵੱਧ ਜੇ ਤੁਹਾਨੂੰ ਮੇਰੇ 'ਚ ਸੱਚਾਈ ਇੱਕ ਪਰਸੈਂਟ ਵੀ ਲੱਗਦੀ, ਇਹਨੂੰ ਪਹੁੰਚਾਇਆ ਜਾਵੇ ਮੇਰੇ ਵੀਰ ਭਰਾ ਬਣ ਕੇ, ਠੀਕ ਹੈ ਨਾ। ਬਾਕੀ ਜੋ ਮੇਰਾ ਕਰਨਾ ਹੈ ਉਹ ਤੁਸੀਂ ਕਰ ਸਕਦੇ ਆ। ਬਾਕੀ ਅੱਜ ਦਾ ਮੁੱਦਾ ਜਿਹੜਾ ਹੈਗਾ ਹੈ, ਮੈਂ ਭੁੱਖ ਹੜਤਾਲ 'ਚ ਬਹਿ ਚੁੱਕੀ ਆ, ਆ ਆ ਮੁੱਦਾ।
ਜੀ। ਸੋ ਦੇਖ ਸਕਦੇ ਹੋ ਕਿ ਭੁੱਖ ਹੜਤਾਲ ਤੇ ਬਹਿ ਗਏ ਨੇ ਜਲੰਧਰ ਦੇ ਵਿੱਚ।
ਮੰਗ ਕੀਤੀ ਜਾ ਰਹੀ ਕੁੱਲੜ ਪੀਜ਼ਾ, ਬਾਬਾ ਅੰਕੁਰ ਨਰੂਲਾ, ਐਮੀ ਵਿਰਕ ਤੇ ਐਫ I R ਦਰਜ ਹੋਵੇ ਤੇ ਸੱਤਰ ਪਰਸੈਂਟ ਮਹਿਲਾਵਾਂ ਅਸ਼ਲੀਲ ਵੀਡੀਓ ਬਣਾ।
ਸੋ ਅੰਕੁਰ ਨਰੂਲਾ ਔਰ ਕੁੱਲੜ ਪੀਜ਼ਾ ਤੇ ਐਮੀ ਵਿਰਕ ਤੇ ਜਿਹੜੀ ਐਫ I R ਦੀ ਮੰਗ ਕਰ ਰਹੇ ਆ। ਸੋ ਦੇਖ ਸਕਦੇ ਹੋ ਜੀ ਥਾਣੇ ਜਾ ਕੇ।
ਪਹਿਲੀ ਗੱਲ ਤਾਂ ਭਾਜੀ ਉਹਨਾਂ ਨੇ ਫਾਰਮੈਲਿਟੀ ਕੀਤੀ ਸੀ, ਠੀਕ ਹੈ, ਕਿਉਂਕਿ ਮੈਂ ਪਹਿਲੇ ਹੀ ਹਰ ਜਗ੍ਹਾ ਜਿੱਥੇ ਮੈਂ ਬਹਿੰਦੀ ਉੱਥੇ ਪਰਮਿਸ਼ਨ ਲੈ ਕੇ ਬਹਿੰਦੀ ਹਾਂ।
ਜੀ
ਆਮ ਐਨ ਐਜੂਕੇਟਿਡ ਗਰਲ, ਠੀਕ ਹੈ, ਪਹਿਲੀ ਗੱਲ। ਤੇ ਬਾਕੀ ਮੈਂ ਇੱਕ ਸਫਰਰ ਆ, ਠੀਕ ਹੈ ਨਾ। ਮੈਨੂੰ ਇਹ ਲੋਕ ਤੰਗ ਬਹੁਤ ਕਰ ਰਹੇ ਆ ਕਿ ਮੈਂ ਮਰ ਜਾਵਾਂ। ਗੁੰਡਿਆਂ ਦੀ ਮੈਨੂੰ ਗੁੰਡੇ ਭੇਜੇ ਹੋਏ ਆ ਮੇਰੇ ਮੇਰੇ ਪਿੱਛੇ। ਮੇਰੇ ਕੋਲ ਸਾਰੀ ਡਿਟੇਲਸ ਜਾਂ ਕਾਲ ਰਿਕਾਰਡਿੰਗਸ ਹੈ, ਸਾਰਾ ਕੁਝ ਹੈਗਾ, ਤਾਂ ਕਿ ਮੈਂ ਆਪਣਾ ਮੂੰਹ ਬੰਦ ਕਰ ਲਾਂ।
ਜੀ ਜੀ
ਮੈਂ ਇਹਨਾਂ ਨੂੰ ਛੱਡਣਾ ਨਹੀਂ ਆ ਹੁਣ, ਠੀਕ ਹੈ।
ਹੂੰ
ਬਾਕੀ ਗੱਲ ਆ, ਰੋਜ਼-ਰੋਜ਼ ਦੇ ਮਰਨ ਨਾਲੋਂ ਚੰਗਾ ਇੱਕ ਦਿਨ ਮਰ ਜਾਵਾਂ, ਠੀਕ ਹੈ, ਕਿਉਂਕਿ ਮੈਨੂੰ ਪਤਾ ਹੈ ਭਾਜੀ ਇੱਥੇ ਸਭ ਕੁਝ ਬੇਕਾਰ ਆ। ਇੱਥੇ ਆ ਕੇ ਇਹ ਆਫਿਸ ਏਦਾਂ ਹੀ ਬਣੇ ਹੋਏ ਆ। ਪਹਿਲੀ ਗੱਲ ਹੈ ਡੀਸੀ ਸਾਹਿਬ ਦੀ ਅਨਪੜ੍ਹਤਾ ਦੇਖੋ, ਠੀਕ ਹੈ। ਮੈਂ ਭੁੱਖ ਹੜਤਾਲ ਦੀ ਮੰਗ ਕੀਤੀ, ਮੈਂ ਤੁਹਾਨੂੰ ਹੁਣੀ ਲੈਟਰ ਦਿਖਾਣ ਦੀ ਆ, ਠੀਕ ਹੈ ਨਾ। ਉੱਥੇ ਮਾਰਕਿੰਗ ਨਹੀਂ ਹੋਣੀ ਚਾਹੀਦੀ। ਰੂਹ ਕੰਬ ਜਾਂਦੀ ਜਦੋਂ ਕਿਸੇ ਦੇ ਧੀ ਭੈਣ ਜੇ ਬਾਲ ਬੱਚੇ ਵਾਲੀ ਔਰਤ ਨਾ ਭੁੱਖ ਹੜਤਾਲ 'ਚ ਬੈਠੇ।
ਹੂੰ
ਪਰ ਇਹਨਾਂ ਦੀ ਇਹਨਾਂ ਦੀ ਸ਼ਰਮ ਨੂੰ ਨਾ ਮੈਨੂੰ ਜੁੱਤੀ ਮਾਰਨ ਦਾ ਮਨ ਕਰਦਾ। ਇਹ ਕਿੱਦਾਂ ਦੇ ਲੋਕ ਆ, ਇਹ ਬੇਗੈਰਤ ਇਨਸਾਨ ਆ, ਠੀਕ ਹੈ। ਤੇ
ਨਹੀਂ, ਤੁਹਾਨੂੰ ਕੋਈ ਜਿੱਦਾਂ ਤੁਸੀਂ ਇੱਥੇ ਆਉਂਦੇ ਹੋ, ਕਿਸੇ ਸੀਨੀਅਰ ਅਧਿਕਾਰੀ ਨੂੰ ਮਿਲਦੇ ਹੋ, ਉਹਨਾਂ ਵੱਲੋਂ ਵੀ ਤੁਹਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ?
ਭਾਜੀ ਮੇਰੀ ਮਾਰਕਿੰਗ ਨਹੀਂ ਹੁੰਦੀ ਅੱਜ ਤੱਕ। ਮੇਰੀ ਕੰਪਲੇਨ ਜੁਲਾਈ ਮਹੀਨੇ ਤੋਂ ਨਾ ਤੁਹਾਨੂੰ ਮੇਰੀ ਕਾਨਫਰੰਸਾਂ ਚੱਲਦੀ ਸੀ, ਰਮਨਦੀਪ ਨੂੰ ਬੁਲਾਇਆ ਮੇਰੀ ਕਾਨਫਰੰਸ 'ਚ, ਅੰਕੁਰ ਨਰੂਲਾ ਨੇ, ਬਾਬੇ ਨੇ ਮੇਰੀ ਕਾਨਫਰੰਸ ਬੰਦ ਕਰਵਾ ਦਿੱਤੀ, ਠੀਕ ਹੈ।
ਅੱਛਾ ਜੀ।
ਮੈਂ ਕਿਸੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਮੀਡੀਆ ਦੇ ਖਿਲਾਫ ਨਹੀਂ ਆ, ਪਰ ਕੁਝ ਜਿਹੜੇ ਰਾਜੇਸ਼ ਥਾਪਾ ਕਰਕੇ ਕੁਝ ਹੈਗੇ ਕਿ ਨੌਨੇ ਸ਼ਖਸ, ਉਹਨਾਂ ਦੀ ਰਿਕਾਰਡਿੰਗਾਂ ਸੁਣੋ ਤੁਸੀਂ ਜਰਾ, ਠੀਕ ਹੈ।
ਹੂੰ
ਕੁਝ ਇਦਾਂ ਦੇ ਸ਼ਖਸ ਆ ਜਿਹੜੇ ਕਿ ਆਪਣੇ ਆਪ ਨੂੰ ਠੇਕੇਦਾਰ ਦੱਸਦੇ ਆ, ਆਪਣੇ ਆਪ ਨੂੰ ਮਾਲਿਕ ਦੱਸਦੇ ਆ ਪ੍ਰੈਸ ਕਲੱਬ ਦਾ, ਠੀਕ ਹੈ। ਉਹਨਾਂ ਨੇ ਮੇਰੇ ਨਾਲ ਕੀ ਕੀਤਾ? ਉਹਨਾਂ ਨੇ ਜਦ ਕਿ ਮੇਰਾ ਕੋਈ ਗੁਨਾਹ ਨਹੀਂ ਸੀ, ਮੈਂ ਇੱਕ ਸੱਚਾਈ ਦੱਸਣ ਦੀ ਸੀ ਮੀਡੀਆ 'ਚ, ਇਹਨਾਂ ਨੇ ਮੇਰੀ ਆਵਾਜ਼ ਨੂੰ ਉੱਥੇ ਬੰਦ ਕਰਾਤਾ, ਠੀਕ ਹੈ ਨਾ। ਬਹੁਤ ਕੁਝ ਇਹਨਾਂ ਨੇ ਕੀਤਾ, ਕੀ ਕਵਾਂ, ਅੱਕ ਕੇ ਅੱਜ ਭਾਜੀ ਮੈਂ ਅੱਜ ਫੈਸਲਾ ਲੈ ਲਿਆ।
ਤੇ ਇਹ ਕਿੰਨੀ ਦੇਰ ਦੀ ਹੜਤਾਲ ਸੀ ਇੱਥੇ ਖੜੇ ਹੋ?
ਕਿੱਥੇ ਇਹ ਭਾਜੀ ਇਹ ਸਾਰੀ ਉਮਰ ਦੀ ਆ।
ਇੱਥੇ ਉਹਦੇ ਭੁੱਖ ਹੜਤਾਲ ਆ।
ਹੁਣ ਜਿੰਨੇ ਦਿਨ ਮੈਂ ਜੀਣਾ, ਵੱਧ ਤੋਂ ਵੱਧ ਕਿੰਨੇ ਕੇ ਦਿਨ ਜੀ ਲੂੰਗੀ ਇੱਧਰ? ਤਿੰਨ ਦਿਨ, ਚਾਰ ਦਿਨ, ਕਿਉਂਕਿ ਇੱਕ ਕੁੜੀ ਦੀ ਕੈਪੈਸਿਟੀ ਹੁੰਦੀ ਹੈ, ਠੀਕ ਹੈ ਨਾ? ਦੋ ਬੱਚਿਆਂ ਦੀ ਮਾਂ ਹੈ ਭਾਜੀ, ਤੇ ਠੀਕ ਹੈ ਨਾ?
ਜੀ।
ਬਾਕੀ
ਨਹੀਂ, ਇਸ ਇਸ ਭੁੱਖ ਹੜਤਾਲ 'ਚ ਤੁਹਾਡੇ ਨਾਲ ਹੋਰ ਵੀ ਕੋਈ ਬੈਠੀ ਸੰਸਥਾ ਜਾਂ ਕੋਈ ਬੈਠਾ, ਤੁਸੀਂ ਇਕੱਲੇ ਹੀ ਬੈਠੇ ਹੋ?
ਭਾਜੀ, ਪਹਿਲੀ ਗੱਲ ਤਾਂ ਮੈਂ ਅੱਜ ਕਲੀਅਰ ਕਰਨਾ ਚਾਹੁੰਦੀ ਹਾਂ, ਮੈਨੂੰ ਪਿੱਛੇ ਜੇ ਸ਼ਿਵ ਸੈਨਾ ਨਾਲ ਦੇਖਿਆ ਗਿਆ, ਠੀਕ ਹੈ ਨਾ? ਮੈਂ ਉਹਨੂੰ ਦੱਸਣਾ, ਕਵਰ ਕਰਨਾ ਚਾਹੁੰਦੀ, ਮੇਰਾ ਨਰਿੰਦਰ ਥਾਪਰ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਨਰਿੰਦਰ ਥਾਪਰ ਨੇ ਨੇ ਮੈਨੂੰ ਅਪਰੋਚ ਕੀਤਾ ਸੀ, ਮੈਂ ਉਹਨੂੰ ਜੁਆਇਨ ਨਹੀਂ ਕੀਤਾ ਸੀ।
ਹੂੰ
ਉਹਨੇ ਮੈਨੂੰ ਅਪਰੋਚ ਕੀਤਾ ਸੀ ਜਦੋਂ ਮੇਰੀ ਆਵਾਜ਼, ਕਿਉਂਕਿ ਸਭ ਨੂੰ ਪਤਾ what I am, ਠੀਕ ਹੈ? ਸਭ ਨੂੰ ਪਤਾ ਹੈ ਕਿ ਕੋਈ ਹੈਸੀਅਤ ਵਾਲਾ ਬੰਦਾ ਹੀ ਇੰਨਾ ਬੋਲ ਸਕਦਾ, ਠੀਕ ਹੈ ਨਾ?
ਹੂੰ
ਨਰਿੰਦਰ ਥਾਪਰ ਨੇ ਮੈਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਮੈਂ ਤੇਰੇ ਪੇਪਰ ਹਾਈ ਕੋਰਟ 'ਚ ਲਗਾਉਂਗਾ, ਕਿਉਂਕਿ ਮੇਰੀ ਉਨੀ ਹੈਸੀਅਤ ਨਹੀਂ ਸੀ। ਕਿਉਂਕਿ ਮੈਂ ਸੁਣਿਆ ਹੋਇਆ ਹਾਈ ਕੋਰਟ ਦੇ ਜੱਜ ਵੀ ਜਿਹੜੇ ਆ ਨਾ, ਫੋਰ ਐਗਜ਼ਾਮਪਲ ਰਾਜਵੀਰ ਸ਼ਰਾਵਤ, ਰਾਜਵੀਰ ਸ਼ਰਾਵਤ ਜਿਹੜਾ ਹਾਈ ਕੋਰਟ ਦਾ ਜੱਜ ਹੈ ਨਾ, ਚੰਡੀਗੜ੍ਹ ਹਾਈ ਕੋਰਟ ਦਾ, ਉਹ ਵਿਕਾਊ ਹੈ, ਬਾਬੇ ਦੇ ਅਨੁਸਾਰ ਚੱਲਦਾ, ਬਾਬਾ ਅੰਕੁਰ ਨਿਰੂਲਾ ਦੇ। ਹੋਰ ਦੱਸਾਂ, ਦਿੱਲੀ ਹਾਈ ਕੋਰਟ ਦਾ ਜਿਹੜਾ ਤਲਵੰਤ ਸਿੰਘ ਆ, ਕਿਉਂਕਿ ਮੈਂ ਹੀ ਇਕੱਲਾ ਵਿਕਟਿਮ ਨਹੀਂ ਆ, ਮੈਂ ਇਕੱਲਾ ਵਿਕਟਿਮ ਨਹੀਂ ਆ, ਹੋਰ ਵੀ ਵਾਧੂ ਆ ਜਿਨ੍ਹਾਂ ਨਾਲ ਬਾਬਾ ਅੰਕੁਰ ਨਿਰੂਲਾ ਨੇ ਨਜਾਇਜ਼ ਕੀਤੀ ਆ, ਨਜਾਇਜ਼ ਪਰਚੇ ਦਿਵਾਏ, ਠੀਕ ਹੈ ਭਾਜੀ?
ਹੂੰ
ਬਹੁਤ ਨਾਟਕ ਕੀਤਾ ਇਹਨਾਂ ਨੇ।
ਮੈਡਮ, ਉਸ ਦਿਨ ਵੀ ਤੁਹਾਨੂੰ ਮਤਲਬ ਇੰਨਾ ਪੁਲਿਸ ਤੇ ਡੰਡਾ ਚੜ ਗਿਆ ਸੀ ਜਿਹੜਾ ਤੁਹਾਨੂੰ ਉਸ ਦਿਨ ਚੱਕ ਕੇ ਜਿਹੜੀ ਪੁਲਿਸ ਲੈ ਕੇ ਗਈ ਹੈ ਜਦੋਂ ਤੁਸੀਂ ਪ੍ਰੋਟੈਸਟ ਕਰ ਰਹੇ ਸੀਗੇ?
ਭਾਜੀ, ਤੁਹਾਨੂੰ ਲੱਗਦਾ ਮੈਨੂੰ ਕੋਈ ਡੰਡਾ? ਹੁਣ ਅੱਜ ਕਿਉਂ ਨਹੀਂ ਡੰਡਾ ਆਉਂਦਾ?
ਨਹੀਂ, ਤੁਹਾਨੂੰ ਨਹੀਂ ਡੰਡਾ, ਪੁਲਿਸ ਨੂੰ ਡੰਡਾ ਸੀ ਮੈਂ ਕਿਹਾ।
ਅਰੇ ਭਾਜੀ, ਇਹਨਾਂ ਦੇ ਡੰਡੇ, ਇਹਨਾਂ ਨੂੰ ਤਾਂ ਪੁੱਠੀ ਟੰਗਣ ਵਾਲਾ। ਮੈਂ ਤਾਂ ਦੋ ਡਿਵੀਜ਼ਨ ਨੰਬਰ ਚਾਰ 'ਚ ਵੀ ਧਰਨਾ ਦਿੱਤਾ ਸੀ
ਜੀ, ਪਰ ਫਿਰ ਵੀ ਤੁਹਾਡਾ ਮਸਲਾ ਨਹੀਂ ਨਾ ਹੱਲ ਹੋਇਆ, ਕਿਉਂਕਿ ਧਰਨਾ ਤੁਸੀਂ ਦਿੱਤਾ, ਪ੍ਰੋਟੈਸਟ ਕੀਤਾ।
ਹਾਂ
ਕਹਿਣ ਦਾ ਮਤਲਬ ਇਹ ਹੈ ਸੁਣਵਾਈ ਤੁਹਾਡੀ, ਤੁਸੀਂ ਕਹਿੰਦੇ ਲੰਬੇ ਸਮੇਂ ਤੋਂ ਕਾਨਫਰੰਸ ਵੀ ਹੋ ਰਹੀਆਂ, ਕੰਪਲੇਂਟਾਂ ਵੀ ਚੱਲ ਰਹੀਆਂ, ਪਰ ਪੁਲਿਸ
ਹਾਂਜੀ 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 ਹੂੰ
S M Z News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਜਲੰਧਰ ਦੇ ਮਸ਼ਹੂਰ ਕੁੱਲੜ ਪੀਜ਼ਾ ਕਪਲ ਦਾ ਮਾਮਲਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਦੱਸ ਦਈਏ ਕਿ ਆਏ ਦਿਨ ਜਿੱਥੇ ਇਸ ਮਾਮਲੇ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਹੋਏ ਹਨ, ਉੱਥੇ ਹੀ ਇਸ ਮਾਮਲੇ ਦੇ ਵਿੱਚ ਹੁਣ ਇੱਕ ਵਾਰ ਫਿਰ ਤੋਂ ਇੱਕ ਮਹਿਲਾ ਵਨੀਤ ਕੌਰ ਦੇ ਵੱਲੋਂ ਹੰਗਾਮਾ ਕੀਤਾ ਗਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇਸ ਮਹਿਲਾ ਵਨੀਤ ਕੌਰ ਦੇ ਵੱਲੋਂ ਕੁੱਲੜ ਪੀਜ਼ਾ ਕਪਲ ਦੀ ਦੁਕਾਨ ਦੇ ਬਾਹਰ ਹੰਗਾਮਾ ਕੀਤਾ ਗਿਆ ਸੀ ਅਤੇ ਅੰਕੁਰ ਨਰੂਲਾ, ਜੋ ਕਿ ਪਾਸਟਰ ਹੈ, ਉਸ ਦੇ ਖਿਲਾਫ ਵੀ ਆਪਣਾ ਗੁੱਸਾ ਜ਼ਾਹਰ ਕੀਤਾ ਸੀ। ਇਸ ਮਹਿਲਾ ਦਾ ਕਹਿਣਾ ਹੈ ਕਿ ਕੁੱਲੜ ਪੀਜ਼ਾ ਕਪਲ ਦੀ ਮਾਤਾ ਨੇ ਜੋ ਬਿਆਨ ਦਿੱਤਾ ਹੈ ਉਹ ਬਹੁਤ ਗਲਤ ਹੈ। ਕੁੱਲੜ ਪੀਜ਼ਾ ਕਪਲ ਦੀ ਮਾਤਾ ਦਾ ਕਹਿਣਾ ਸੀ ਕਿ ਸੱਤਰ ਫੀਸਦੀ ਮਹਿਲਾਵਾਂ ਆਪਣੇ ਪਤੀਆਂ ਦੇ ਨਾਲ ਅਜਿਹਾ ਹੀ ਕਰਦੀਆਂ ਹਨ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਉਂਦੀ ਹੋਈ ਵਨੀਤ ਕੌਰ ਨਾਮ ਦੀ ਮਹਿਲਾ ਦੇ ਵੱਲੋਂ ਇਹਨਾਂ ਦੀ ਦੁਕਾਨ ਦੇ ਬਾਹਰ ਜੰਮ ਕੇ ਹੰਗਾਮਾ ਕੀਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੀ ਮੰਗ ਆਖੀ ਗਈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਨ ਦੀ ਗੱਲ ਆਖੀ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਇਹ ਸਾਹਮਣੇ ਆਇਆ ਹੈ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਦੋਂ ਕਾਰਵਾਈ ਨਹੀਂ ਕੀਤੀ ਗਈ ਤਾਂ ਮਹਿਲਾ ਵਨੀਤ ਕੌਰ ਦੇ ਵੱਲੋਂ ਅੱਜ ਜਲੰਧਰ ਦੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਸ ਦਾ ਕਹਿਣਾ ਹੈ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ ਅਤੇ ਇਸ ਮਾਮਲੇ ਨੂੰ ਹੁਣ ਉਸ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਿਆ। ਉਸ ਦਾ ਕਹਿਣਾ ਹੈ ਕਿ ਚਾਰ ਦਿਨ ਪਹਿਲਾਂ ਜਦੋਂ ਉਸ ਨੇ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੀ ਮੰਗ ਆਖੀ ਸੀ ਤਾਂ ਉਸ ਵਕਤ ਪੁਲਿਸ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ ਸੀ, ਪਰ ਅੱਜ ਚਾਰ ਦਿਨ ਹੋ ਗਏ ਹਨ, ਕੋਈ ਕਾਰਵਾਈ ਨਹੀਂ ਹੋਈ, ਜਿਸ ਤੋਂ ਬਾਅਦ ਉਹ ਮੁੜ ਤੋਂ ਇਸ ਮਸ਼ਹੂਰ ਜੋੜੇ ਦੇ ਖਿਲਾਫ ਪ੍ਰਦਰਸ਼ਨ ਤੇ ਬੈਠੀ ਹੈ ਅਤੇ ਕਾਰਵਾਈ ਦੀ ਮੰਗ ਕਰ ਰਹੀ ਹੈ।
ਲੱਗੀ ਹੈ ਜੀ।
ਮਾਮਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੁੱਲੜ ਪੀਜ਼ਾ ਕਪਲ।
ਪੁੱਛਾਂਗੇ ਕਿ ਕੀ ਕਾਰਨ ਹੈ।
ਨਹੀਂ, ਅੱਜ ਇੱਥੇ ਆਉਣ ਦਾ ਕੀ ਕਾਰਨ ਹੈ ਜੀ ਤੁਹਾਡਾ?
ਮੈਂ ਇਹਨਾਂ ਨੂੰ ਵਾਰਨਿੰਗ ਦਿੱਤੀ ਸੀਗੀ, ਚਾਰ ਦਿਨ ਬਾਅਦ ਧਰਨਾ ਲੱਗੂਗਾ ਔਰ ਇਹ ਲੋਕ ਮੈਨੂੰ ਰੋਕ ਨਹੀਂ ਸਕਦੇ, ਵਿਦ ਪਰਮਿਸ਼ਨ ਖੜੀ ਹਾਂ ਮੈਂ, ਠੀਕ ਹੈ।
ਅੱਛਾ
ਡੀਸੀ ਸਾਹਿਬ ਦੀ ਅਨਪੜ੍ਹਤਾ, ਮੈਂ ਤੁਹਾਨੂੰ ਵੀਰ ਭਰਾਓ ਜੀ ਤੁਸੀਂ ਹੈਗੇ ਨਾ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੋਲਦੀ ਹਾਂ, ਠੀਕ ਹੈ। ਦੇਖੋ ਤੁਸੀਂ, ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਹੈ, ਠੀਕ ਹੈ। ਮੇਰੇ ਅਕਾਊਂਟ ਦੀ ਡਿਟੇਲ ਸਾਰਾ ਕੁਝ ਅੰਦਰ ਹੈ, ਜੇ ਮੈਂ ਵਿਊਜ਼ ਵਾਸਤੇ ਆ, ਅਕਾਊਂਟਸ ਵਾਸਤੇ ਸਾਰਾ ਕੁਝ, ਮੈਨੂੰ ਬੋਲ ਕੇ ਫਾਇਦਾ ਨਹੀਂ, ਠੀਕ ਹੈ ਨਾ। ਮੇਰੀ ਵੱਧ ਤੋਂ ਵੱਧ ਜੇ ਤੁਹਾਨੂੰ ਮੇਰੇ 'ਚ ਸੱਚਾਈ ਇੱਕ ਪਰਸੈਂਟ ਵੀ ਲੱਗਦੀ, ਇਹਨੂੰ ਪਹੁੰਚਾਇਆ ਜਾਵੇ ਮੇਰੇ ਵੀਰ ਭਰਾ ਬਣ ਕੇ, ਠੀਕ ਹੈ ਨਾ। ਬਾਕੀ ਜੋ ਮੇਰਾ ਕਰਨਾ ਹੈ ਉਹ ਤੁਸੀਂ ਕਰ ਸਕਦੇ ਆ। ਬਾਕੀ ਅੱਜ ਦਾ ਮੁੱਦਾ ਜਿਹੜਾ ਹੈਗਾ ਏ, ਮੈਂ ਭੁੱਖ ਹੜਤਾਲ 'ਚ ਬਹਿ ਚੁੱਕੀ ਆ, ਆ ਆ ਮੁੱਦਾ।
ਜੀ। ਸੋ ਦੇਖ ਸਕਦੇ ਹੋ ਕਿ ਭੁੱਖ ਹੜਤਾਲ ਤੇ ਬਹਿ ਗਏ ਨੇ ਜਲੰਧਰ ਦੇ ਵਿੱਚ।
ਮੰਗ ਕੀਤੀ ਜਾ ਰਹੀ KullhadPizza ਬਾਬਾ ਅੰਕੁਰ ਨਰੂਲਾ, ਐਮੀ ਵਿਰਕ ਤੇ ਐਫ I R ਦਰਜ ਹੋਵੇ ਤੇ ਸੱਤਰ ਪਰਸੈਂਟ ਮਹਿਲਾਵਾਂ ਅਸ਼ਲੀਲ ਵੀਡੀਓ ਬਣਾ।
ਸੋ ਅੰਕੁਰ ਨਰੂਲਾ ਔਰ ਕੁੱਲੜ ਪੀਜ਼ਾ ਤੇ ਐਮੀ ਵਿਰਕ ਤੇ ਜਿਹੜੀ ਐਫ I R ਦੀ ਮੰਗ ਕਰ ਰਹੇ ਆ। ਸੋ ਦੇਖ ਸਕਦੇ ਹੋ ਜੀ ਥਾਣੇ ਜਾ ਕੇ।
ਪਹਿਲੀ ਗੱਲ ਤਾਂ ਭਾਜੀ ਉਹਨਾਂ ਨੇ ਫਾਰਮੈਲਿਟੀ ਕੀਤੀ ਸੀ, ਠੀਕ ਹੈ, ਕਿਉਂਕਿ ਮੈਂ ਪਹਿਲੇ ਹੀ ਹਰ ਜਗ੍ਹਾ ਜਿੱਥੇ ਮੈਂ ਬਹਿੰਦੀ ਉੱਥੇ ਪਰਮਿਸ਼ਨ ਲੈ ਕੇ ਬਹਿੰਦੀ ਹਾਂ। I am an educated girl, ਠੀਕ ਹੈ, ਪਹਿਲੀ ਗੱਲ।
ਜੀ
ਤੇ ਬਾਕੀ ਮੈਂ ਇੱਕ ਸਫਰਰ ਆ, ਠੀਕ ਹੈ ਨਾ। ਮੈਨੂੰ ਇਹ ਲੋਕ ਤੰਗ ਬਹੁਤ ਕਰ ਰਹੇ ਆ ਕਿ ਮੈਂ ਮਰ ਜਾਵਾਂ। ਗੁੰਡਿਆਂ ਦੀ ਮੈਨੂੰ ਗੁੰਡੇ ਭੇਜੇ ਹੋਏ ਆ ਮੇਰੇ ਮੇਰੇ ਪਿੱਛੇ। ਮੇਰੇ ਕੋਲ ਸਾਰੀ ਡਿਟੇਲਸ ਜਾਂ ਕਾਲ ਰਿਕਾਰਡਿੰਗਸ ਹੈ, ਸਾਰਾ ਕੁਝ ਹੈਗਾ, ਤਾਂ ਕਿ ਮੈਂ ਆਪਣਾ ਮੂੰਹ ਬੰਦ ਕਰ ਲਾਂ।
ਜੀ ਜੀ
ਮੈਂ ਇਹਨਾਂ ਨੂੰ ਛੱਡਣਾ ਨਹੀਂ ਆ ਹੁਣ, ਠੀਕ ਹੈ।
ਹੂੰ
ਬਾਕੀ ਗੱਲ ਆ, ਰੋਜ਼-ਰੋਜ਼ ਦੇ ਮਰਨ ਨਾਲੋਂ ਚੰਗਾ ਇੱਕ ਦਿਨ ਮਰ ਜਾਵਾਂ, ਠੀਕ ਹੈ, ਕਿਉਂਕਿ ਮੈਨੂੰ ਪਤਾ ਹੈ ਭਾਜੀ ਇੱਥੇ ਸਭ ਕੁਝ ਬੇਕਾਰ ਆ। ਇੱਥੇ ਆ ਕੇ ਇਹ ਆਫਿਸ ਇੱਦਾਂ ਹੀ ਬਣੇ ਹੋਏ ਆ। ਪਹਿਲੀ ਗੱਲ ਡੀਸੀ ਸਾਹਿਬ ਦੀ ਅਨਪੜ੍ਹਤਾ ਦੇਖੋ, ਠੀਕ ਹੈ। ਮੈਂ ਭੁੱਖ ਹੜਤਾਲ ਦੀ ਮੰਗ ਕੀਤੀ, ਮੈਂ ਤੁਹਾਨੂੰ ਹੁਣੀ ਲੈਟਰ ਦਿਖਾਣ ਦੀ ਆ, ਠੀਕ ਹੈ ਨਾ। ਉੱਥੇ ਮਾਰਕਿੰਗ ਨਹੀਂ ਹੋਣੀ ਚਾਹੀਦੀ। ਰੂਹ ਕੰਬ ਜਾਂਦੀ ਜਦੋਂ ਕਿਸੇ ਦੇ ਧੀ ਭੈਣ ਜੇ ਬਾਲ ਬੱਚੇ ਵਾਲੀ ਔਰਤ ਨਾ ਭੁੱਖ ਹੜਤਾਲ 'ਚ ਬੈਠੇ।
ਹੂੰ
ਪਰ ਇਹਨਾਂ ਦੀ ਇਹਨਾਂ ਦੀ ਸ਼ਰਮ ਨੂੰ ਨਾ ਮੈਨੂੰ ਜੁੱਤੀ ਮਾਰਨ ਦਾ ਮਨ ਕਰਦਾ ਹੈ। ਕਿੱਦਾਂ ਦੇ ਲੋਕ ਆ ਇਹ, ਬੇਗੈਰਤ ਇਨਸਾਨ ਆ, ਠੀਕ ਹੈ। ਤੇ
ਨਹੀਂ, ਤੁਹਾਨੂੰ ਕੋਈ ਜਿੱਦਾਂ ਤੁਸੀਂ ਇੱਥੇ ਆਉਂਦੇ ਹੋ, ਕਿਸੇ ਸੀਨੀਅਰ ਅਧਿਕਾਰੀ ਨੂੰ ਮਿਲਦੇ ਹੋ, ਉਹਨਾਂ ਵੱਲੋਂ ਵੀ ਤੁਹਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ?
ਭਾਜੀ ਮੇਰੀ ਮਾਰਕਿੰਗ ਨਹੀਂ ਹੁੰਦੀ ਅੱਜ ਤੱਕ। ਮੇਰੀ ਕੰਪਲੇਨ ਜੁਲਾਈ ਮਹੀਨੇ ਤੋਂ ਨਾ ਤੁਹਾਨੂੰ ਮੇਰੀ ਕਾਨਫਰੰਸਾਂ ਚੱਲਦੀ ਸੀ, ਰਮਨਦੀਪ ਨੂੰ ਮਿ- ਬੁਲਾਇਆ ਮੇਰੀ ਕਾਨਫਰੰਸ 'ਚ, ਅੰਕੁਰ ਨਰੂਲਾ ਨੇ, ਬਾਬੇ ਨੇ ਮੇਰੀ ਕਾਨਫਰੰਸ ਬੰਦ ਕਰਵਾ ਦਿੱਤੀ, ਠੀਕ ਹੈ।
ਅੱਛਾ ਜੀ।
ਮੈਂ ਕਿਸੇ ਕੋ- ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਮੀਡੀਆ ਦੇ ਖਿਲਾਫ ਨਹੀਂ ਆ, ਪਰ ਕੁਝ ਜਿਹੜੇ ਰਾਜੇਸ਼ ਥਾਪਾ ਕਰਕੇ ਕੁਝ ਹੈਗੇ ਕਿ ਨੌਨੇ ਸ਼ਖਸ, ਉਹਨਾਂ ਦੀ ਰਿਕਾਰਡਿੰਗਾਂ ਸੁਣੋ ਤੁਸੀਂ ਜਰਾ, ਠੀਕ ਹੈ।
ਹੂੰ
ਕੁਝ ਇਦਾਂ ਦੇ ਸ਼ਖਸ ਆ ਜਿਹੜੇ ਕਿ ਆਪਣੇ ਆਪ ਨੂੰ ਠੇਕੇਦਾਰ ਦੱਸਦੇ ਆ, ਆਪਣੇ ਆਪ ਨੂੰ ਮਾਲਿਕ ਦੱਸਦੇ ਆ ਪ੍ਰੈਸ ਕਲੱਬ ਦਾ, ਠੀਕ ਹੈ। ਉਹਨਾਂ ਨੇ ਮੇਰੇ ਨਾਲ ਕੀ ਕੀਤਾ? ਉਹਨਾਂ ਨੇ ਮੇ- ਜਦ ਕਿ ਮੇਰਾ ਕੋਈ ਗੁਨਾਹ ਨਹੀਂ ਸੀ, ਮੈਂ ਇੱਕ ਸੱਚਾਈ ਦੱਸਣ ਡਈ ਸੀ ਮੀਡੀਆ 'ਚ, ਇਹਨਾਂ ਨੇ ਮੇਰੀ ਆਵਾਜ਼ ਨੂੰ ਉੱਥੇ ਬੰਦ ਕਰਾਤਾ, ਠੀਕ ਹੈ ਨਾ। ਬਹੁਤ ਕੁਝ ਇਹਨਾਂ ਨੇ ਕੀਤਾ, ਕੀ ਕਵਾਂ, ਅੱਕ ਕੇ ਅੱਜ ਭਾਜੀ ਮੈਂ ਅੱਜ ਫੈਸਲਾ ਲੈ ਲਿਆ।
ਤੇ ਇਹ ਕਿੰਨੀ ਦੇਰ ਦੀ ਹੜਤਾਲ ਸੀ ਇੱਥੇ ਖੜੇ ਹੋ?
ਕਿੱਥੇ?
ਇੱਥੇ ਇਹ ਜਿਹੜੀ ਭੁੱਖ ਹੜਤਾਲ ਆ।
ਇਹ ਭਾਜੀ ਇਹ ਸਾਰੀ ਉਮਰ ਦੀ ਆ ਹੁਣ। ਜਿੰਨੇ ਦਿਨ ਮੈਂ ਜੀ- ਜੀਣਾ, ਵੱਧ ਤੋਂ ਵੱਧ ਕਿੰਨੇ ਕੇ ਦਿਨ ਜੀ ਲੂੰਗੀ ਇੱਧਰ? ਤਿੰਨ ਦਿਨ, ਚਾਰ ਦਿਨ, ਕਿਉਂਕਿ ਇੱਕ ਕੁੜੀ ਦੀ ਕੈਪੈਸਿਟੀ ਹੁੰਦੀ ਹੈ, ਠੀਕ ਹੈ ਨਾ। ਦੋ ਬੱਚਿਆਂ ਦੀ ਮਾਂ ਹੈ ਭਾਜੀ, ਤੇ ਠੀਕ ਹੈ ਨਾ।
ਜੀ।
ਬਾਕੀ ਮੈਨੂੰ
ਨਹੀਂ, ਇਸ ਇਸ ਭੁੱਖ ਹੜਤਾਲ 'ਚ ਤੁਹਾਡੇ ਨਾਲ ਹੋਰ ਵੀ ਕੋਈ ਬੈਠੀ ਸੰਸਥਾ ਜਾਂ ਕੋਈ ਬੈਠਾ, ਤੁਸੀਂ ਇਕੱਲੇ ਹੀ ਬੈਠੇ ਹੋ?
ਭਾਜੀ ਪਹਿਲੀ ਗੱਲ ਤਾਂ ਮੈਂ ਅੱਜ ਕਲੀਅਰ ਕਰਨਾ ਚਾਹੁੰਦੀ ਹਾਂ, ਮੈਨੂੰ ਕੋ ਪਿੱਛੇ ਜੇ ਸ਼ਿਵ ਸੈਨਾ ਨਾਲ ਦੇਖਿਆ ਗਿਆ, ਠੀਕ ਹੈ ਨਾ। ਮੈਂ ਉਹਨਾਂ ਨੂੰ ਦੱਸਣਾ, ਕਵਰ ਕਰਨਾ ਚਾਹੁੰਦੀ, ਮੇਰਾ ਨਰਿੰਦਰ ਥਾਪਰ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਨਰਿੰਦਰ ਥਾਪਰ ਨੇ ਪਹਿ- ਨੇ ਮੈਨੂੰ ਅਪਰੋਚ ਕੀਤਾ ਸੀ, ਮੈਂ ਉਹਨੂੰ ਜੁਆਇਨ ਨਹੀਂ ਕੀਤਾ ਸੀ, ਉਹਨੇ ਮੈਨੂੰ ਅਪਰੋਚ ਕੀਤਾ ਸੀ ਜਦੋਂ ਮੇਰੀ ਆਵਾਜ਼, ਕਿਉਂਕਿ ਸਭ ਨੂੰ ਪਤਾ what I am, ਠੀਕ ਹੈ? ਸਭ ਨੂੰ ਪਤਾ ਹੈ ਕਿ ਕੋਈ ਹੈਸੀਅਤ ਵਾਲਾ ਬੰਦਾ ਹੀ ਇੰਨਾ ਬੋਲ ਸਕਦਾ, ਠੀਕ ਹੈ ਨਾ?
ਹੂੰ
ਨਰਿੰਦਰ ਥਾਪਰ ਨੇ ਮੈਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਮੈਂ ਤੇਰੇ ਪੇਪਰ ਹਾਈ ਕੋਰਟ 'ਚ ਲਗਾਉਂਗਾ, ਕਿਉਂਕਿ ਮੇਰੀ ਉਨੀ ਹੈਸੀਅਤ ਨਹੀਂ ਸੀ, ਕਿਉਂਕਿ ਮੈਂ ਸੁਣਿਆ ਹੋਇਆ ਹਾਈ ਕੋਰਟ ਦੇ ਜੱਜ ਵੀ ਜਿਹੜੇ ਆ ਨਾ, ਫੋਰ ਐਗਜ਼ਾਮਪਲ ਰਾਜਵੀਰ ਸ਼ਰਾਵਤ, ਰਾਜਵੀਰ ਸ਼ਰਾਵਤ ਜਿਹੜਾ ਹਾਈ ਕੋਰਟ ਦਾ ਜੱਜ ਹੈ ਨਾ, ਚੰਡੀਗੜ੍ਹ ਹਾਈ ਕੋਰਟ ਦਾ, ਉਹ ਵਿਕਾਊ ਹੈ, ਬਾਬੇ ਦੇ ਅਨੁ- ਅਨੁਸਾਰ ਚੱਲਦਾ, ਬਾਬਾ ਅੰਕੁਰ ਨਿਰੂਲਾ ਦੇ। ਹੋਰ ਦੱਸਾਂ, ਦਿੱਲੀ ਹਾਈ ਕੋਰਟ ਦਾ ਜਿਹੜਾ ਤਲਵੰਤ ਸਿੰਘ ਆ, ਕਿਉਂਕਿ ਮੈਂ ਹੀ ਇਕੱਲਾ ਵਿਕਟਿਮ ਨਹੀਂ ਆ, ਮੈਂ ਇਕੱਲਾ ਵਿਕਟਿਮ ਨਹੀਂ ਆ, ਹੋਰ ਵੀ ਵਾਧੂ ਆ ਜਿਨ੍ਹਾਂ ਨਾਲ ਬਾਬਾ ਅੰਕੁਰ ਨਿਰੂਲਾ ਨੇ ਨਜਾਇਜ਼ ਕੀਤੀ ਆ, ਨਜਾਇਜ਼ ਪਰਚੇ ਦਵਾਏ, ਠੀਕ ਹੈ ਭਾਜੀ?
ਹੂੰ
ਬਹੁਤ ਨਾਟਕ ਕੀਤਾ ਇਹਨਾਂ ਨੇ।
ਮੈਡਮ, ਉਸ ਦਿਨ ਵੀ ਤੁਹਾਨੂੰ ਮਤਲਬ ਇੰਨਾ ਕੁ ਪੁਲਿਸ ਤੇ ਡੰਡਾ ਚੜ ਗਿਆ ਸੀ ਜਿਹੜਾ ਤੁਹਾਨੂੰ ਉਸ ਦਿਨ ਚੱਕ ਕੇ ਜਿਹੜੀ ਪੁਲਿਸ ਲੈ ਕੇ ਗਈ ਹੈ ਜਦੋਂ ਤੁਸੀਂ ਪ੍ਰੋਟੈਸਟ ਕਰ ਰਹੇ ਸੀਗੇ?
ਭਾਜੀ, ਤੁਹਾਨੂੰ ਲੱਗਦਾ ਮੈਨੂੰ ਕੋਈ ਡੰਡਾ? ਹੁਣ ਅੱਜ ਕਿਉਂ ਨਹੀਂ ਡੰਡਾ ਆਉਣ?
ਨਹੀਂ, ਤੁਹਾਨੂੰ ਨਹੀਂ ਡੰਡਾ, ਪੁਲਿਸ ਨੂੰ ਡੰਡਾ ਸੀ ਮੈਂ ਕਿਹਾ।
ਅਰੇ ਭਾਜੀ, ਇਹਨਾਂ ਦੇ ਡੰਡੇ, ਇਹਨਾਂ ਨੂੰ ਤਾਂ ਪੁੱਠੀ ਟੰਗਣ ਵਾਲਾ। ਮੈਂ ਤਾਂ ਦੋ ਡਿਵੀਜ਼ਨ ਨੰਬਰ ਚਾਰ 'ਚ ਵੀ ਧਰਨਾ ਦਿੱਤਾ ਸੀ।
ਜੀ, ਪਰ ਫਿਰ ਵੀ ਤੁਹਾਡਾ ਮਸਲਾ ਨਹੀਂ ਨਾ ਹੱਲ ਹੋਇਆ, ਕਿਉਂਕਿ ਧਰਨਾ ਤੁਸੀਂ ਦਿੱਤਾ, ਪ੍ਰੋਟੈਸਟ ਕੀਤਾ।
ਹਾਂ
ਕਹਿਣ ਦਾ ਮਤਲਬ ਇਹ ਹੈ ਸੁਣਵਾਈ ਤੁਹਾਡੀ, ਤੁਸੀਂ ਕਹਿੰਦੇ ਲੰਬੇ ਸਮੇਂ ਤੋਂ ਕਾਨਫਰੰਸ ਵੀ ਹੋ ਰਹੀਆਂ, ਕੰਪਲੇਂਟਾਂ ਵੀ ਚੱਲ ਰਹੀਆਂ, ਪਰ ਪੁਲਿਸ।
ਹਾਂਜੀ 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 ਮੈਂ ਤਾਂ ਨਹੀਂ ਆਂਦੀ। ਹੂੰ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਜਲੰਧਰ ਦੇ ਮਸ਼ਹੂਰ ਕੁੱਲੜ ਪੀਜ਼ਾ ਕਪਲ ਦਾ ਮਾਮਲਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਦੱਸ ਦਈਏ ਕਿ ਆਏ ਦਿਨ ਜਿੱਥੇ ਇਸ ਮਾਮਲੇ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਹੋਏ ਹਨ, ਉੱਥੇ ਹੀ ਇਸ ਮਾਮਲੇ ਦੇ ਵਿੱਚ ਹੁਣ ਇੱਕ ਵਾਰ ਫਿਰ ਤੋਂ ਇੱਕ ਮਹਿਲਾ ਵਨੀਤ ਕੌਰ ਦੇ ਵੱਲੋਂ ਹੰਗਾਮਾ ਕੀਤਾ ਗਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇਸ ਮਹਿਲਾ ਵਨੀਤ ਕੌਰ ਦੇ ਵੱਲੋਂ ਕੁੱਲੜ ਪੀਜ਼ਾ ਕਪਲ ਦੀ ਦੁਕਾਨ ਦੇ ਬਾਹਰ ਹੰਗਾਮਾ ਕੀਤਾ ਗਿਆ ਸੀ ਅਤੇ ਅੰਕੁਰ ਨਰੂਲਾ, ਜੋ ਕਿ ਪਾਸਟਰ ਹੈ, ਉਸ ਦੇ ਖਿਲਾਫ ਵੀ ਆਪਣਾ ਗੁੱਸਾ ਜ਼ਾਹਰ ਕੀਤਾ ਸੀ। ਇਸ ਮਹਿਲਾ ਦਾ ਕਹਿਣਾ ਹੈ ਕਿ ਕੁੱਲੜ ਪੀਜ਼ਾ ਕਪਲ ਦੀ ਮਾਤਾ ਨੇ ਜੋ ਬਿਆਨ ਦਿੱਤਾ ਹੈ, ਉਹ ਬਹੁਤ ਗਲਤ ਹੈ। ਕੁੱਲੜ ਪੀਜ਼ਾ ਕਪਲ ਦੀ ਮਾਤਾ ਦਾ ਕਹਿਣਾ ਸੀ ਕਿ ਸੱਤਰ ਫੀਸਦੀ ਮਹਿਲਾਵਾਂ ਆਪਣੇ ਪਤੀਆਂ ਦੇ ਨਾਲ ਅਜਿਹਾ ਹੀ ਕਰਦੀਆਂ ਹਨ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਉਂਦੀ ਹੋਈ ਵਨੀਤ ਕੌਰ ਨਾਮ ਦੀ ਮਹਿਲਾ ਦੇ ਵੱਲੋਂ ਇਹਨਾਂ ਦੀ ਦੁਕਾਨ ਦੇ ਬਾਹਰ ਜੰਮ ਕੇ ਹੰਗਾਮਾ ਕੀਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੀ ਮੰਗ ਆਖੀ ਗਈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਨ ਦੀ ਗੱਲ ਆਖੀ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਇਹ ਸਾਹਮਣੇ ਆਇਆ ਹੈ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਦੋਂ ਕਾਰਵਾਈ ਨਹੀਂ ਕੀਤੀ ਗਈ ਤਾਂ ਮਹਿਲਾ ਵਨੀਤ ਕੌਰ ਦੇ ਵੱਲੋਂ ਅੱਜ ਜਲੰਧਰ ਦੇ ਡੀਸੀ ਦਫ਼ਤਰ ਦੇ ਬਾਹਰ ਧਰਨਾ।